ਵਿਦੇਸ਼ ਯਾਤਰਾ ਦੀ ਹੈ, ਗ੍ਰੰਥ ਨੰਬਰ 23 ਦੇ ਵਿੱਚ ਹੈ। ਕਲਯੁਗ ਕੇ ਮੈਂ ਜਾਂਦਾ ਜਾਂਦਾ, ਕਲਯੁਗ ਕੇ ਮੈਂ ਜਾਂਦਾ ਜਾਂਦਾ, ਦੱਸਾਂ ਅਖੀਰ ਨਿਵ ਨਿਵ ਲਾਗਾ ਪਾਈਆ। ਮੇਰਾ ਮਾਲਿਕ ਦਸਤਗੀਰ, ਪਰਵਰਦਿਗਾਰ ਇੱਕ ਅਖਵਾਈਆ। ਜਿਸ ਦਾ ਨੂਰ ਬੇਨਜ਼ੀਰ, ਜਿਸ ਦਾ ਨੂਰ ਬੇਨਜ਼ੀਰ, ਜਗ ਨੇਤਰ ਵੇਖਣ ਕੋਇ ਨਾ ਪਾਈਆ। ਪ੍ਰਭੂ ਦੇ ਨੂਰ ਨੂੰ ਕੋਈ ਸੰਸਾਰੀ ਲੋਕ ਦੇਖ ਸਕੇ? ਨਹੀਂ ਦੇਖ ਸਕੇ। ਪਰਮਾਤਮਾ ਦੇ ਨੂਰ ਨੂੰ ਦੇਖਿਆ ਤੇ ਭਗਤਾਂ ਨੇ ਦੇਖਿਆ। ਉਹ ਨੂਰ ਜੋ ਸੱਚਾ ਜ਼ਹੂਰ ਬਣ ਕੇ ਆਪਣੇ ਸੱਤ ਸਿੰਘਾਸਨ ਤੇ ਬਿਰਾਜਮਾਨ। ਜਗ ਨੇਤਰ ਵੇਖਣ ਕੋਇ ਨਾ ਪਾਈਆ, ਉਹ ਬਦਲ ਦੇਵੇ ਤਕਦੀਰ, ਉਹ ਬਦਲ ਦੇਵੇ ਤਕਦੀਰ, ਤਦਬੀਰ ਆਪਣੀ ਇੱਕ ਦਰੜਾਈ।